ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ। 15 ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਦਿਨ ਰੱਖਿਆ ਗਿਆ। ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਪੰਚਾਇਤਾਂ ਭੰਗ ਹੋਈ ਹੋਈਆਂ ਨੇ। ਇਸ ਤੋਂ ਪਹਿਲਾਂ ਜਦੋਂ ਪਿਛਲੀ ਪੰਚਾਇਤੀ ਚੋਣ ਹੋਈ ਸੀ, ਉਦੋਂ ਸੂਬੇ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, 30 ਦਸੰਬਰ ਨੂੰ ਚੋਣ ਹੋਈ ਸੀ। ਅੱਜ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਜਿਹੜੇ ਲਗਾਤਾਰ ਲੰਮੇ ਸਮੇਂ ਤੋਂ ਇਹ ਗੱਲ ਕਹਿੰਦੇ ਆ ਰਹੇ ਨੇ ਕਿ ਅਸੀਂ ਇਸ ਵਾਰ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਖਾਸ ਕਰਕੇ ਯੂਥ ਨੂੰ ਮੌਕਾ ਦੇਣਾ, ਅਸੀਂ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਅੱਗੇ ਲੈ ਕੇ ਆਉਣਾ, ਜਿਹੜੇ ਪੰਜਾਬ ਦੇ ਸੁਨਹਿਰੀ ਭਵਿੱਖ ਦੀ ਖਾਤਰ ਲੜ ਸਕਣ, ਸਮਾਜ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਹੈ ਉਹ ਯੋਗਦਾਨ ਪਾ ਸਕਣ। ਜਦੋਂ ਤੋਂ ਪੰਜਾਬ ਦੀਆਂ ਚੋਣਾਂ ਦੀ ਅਨਾਉਂਸਮੈਂਟ ਹੋਈ ਹੈ, ਉਦੋਂ ਤੋਂ ਪੰਜਾਬ ਦੇ ਵਿੱਚ ਤਰਥੱਲੀ ਮਚੀ ਹੋਈ ਹੈ। ਆਖਰ ਤਰਥੱਲੀ ਮਚੇ ਵੀ ਕਿਉਂ ਨਾ, ਪੰਜਾਬ ਦਾ ਇਹਨਾਂ ਸਿਆਸੀ ਚੋਣਾਂ ਦੇ ਨਾਲ ਬੜੇ ਨੇੜੇ ਦਾ ਦਿਲੀ ਇੱਕ ਵਾਹ ਵਾਸਤਾ। ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਉੱਥੇ ਹੀ ਤਮਾਮ ਤਰ੍ਹਾਂ ਦੇ ਸਵਾਲ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉੱਪਰ ਵੀ ਖੜੇ ਹੋ ਰਹੇ ਨੇ। ਬੀਤੇ ਦਿਨੀ ਇੱਕ PIL high court ਦੇ ਵਿੱਚ ਪੈਂਦੀ ਹੈ, ਉਹਦੇ 'ਚ ਕਿਹਾ ਜਾਂਦਾ ਕਿ ਇਹ ਪ੍ਰਕਿਰਿਆ ਹੀ ਠੀਕ ਨਹੀਂ। ਅੱਜ ਜਦੋਂ ਅਸੀਂ ਬੈਠੇ ਇਹ ਗੱਲ ਕਰ ਰਹੇ ਹਾਂ, ਅੱਜ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਜਵਾਬ ਆਪਣਾ ਦਾਖਲ ਕਰਨਾ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਇਸ ਵਾਰ ਅਸੀਂ ਜਿਹੜੇ ਸਰਪੰਚ ਚੁਣਨੇ ਨੇ, ਉਹ ਸਰਪੰਚ ਕਿਸੇ ਪਾਰਟੀ ਦੇ ਨਹੀਂ ਹੋਣਗੇ, ਉਹ ਸਰਪੰਚ ਕਿਸੇ ਧੜੇ ਨਾਲ ਨਹੀਂ ਜੁੜੇ ਹੋਏ ਹੋਣਗੇ, ਉਹ ਸਰਪੰਚ ਪਿੰਡ ਦੇ ਹੋਣਗੇ, ਸਿਰਫ ਪਿੰਡ ਦੇ ਵਿਕਾਸ ਦੇ ਲਈ ਹੀ ਕੰਮ ਕਰਨਗੇ। ਜਦੋਂ ਪੰਜਾਬ ਦੇ ਮੁੱਖ ਮੰਤਰੀ ਦੀ ਇਹ ਸੋਚ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਬਣਾਉਣੀ ਹੈ, ਅਸੀਂ ਪਿੰਡਾਂ ਦੇ ਵਿੱਚ ਧੜੇਬੰਦੀ ਦਾ ਉਭਾਰ ਨਹੀਂ ਕਰਨਾ, ਉੱਥੇ ਹੀ ਆਮ ਆਦਮੀ ਪਾਰਟੀ ਦੇ MLA ਆਪਾਂ ਨੇ ਇੱਕ ਬੀਤੇ ਦਿਨੀ ਦੇਖਿਆ ਕਿ ਸਟੇਜ ਤੋਂ ਹੀ ਐਲਾਨ ਕਰਦੇ ਨੇ ਕਿ ਅਸੀਂ ਇਸ ਸਟੇਜ ਤੋਂ ਕੋਈ ਸਰਪੰਚ ਦੇ ਉਮੀਦਵਾਰ ਦਾ ਐਲਾਨ ਨਹੀਂ ਕਰਨ ਆਏ, ਅਸੀਂ ਤਾਂ ਸਰਪੰਚ ਦਾ ਐਲਾਨ ਕਰਨ ਆਏ ਹਾਂ। ਜਦੋਂ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਉਦੋਂ ਪਾਰਟੀ ਦੇ ਅਕਸ ਵੀ ਖਰਾਬ ਹੁੰਦੇ ਨੇ। ਉਦੋਂ ਐਂ ਲੱਗਦਾ ਕਿ ਜਿਹੜੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਨੇ ਕੀਤੀਆਂ, ਉਹਨਾਂ ਦੇ ਹੀ ਇਹੋ ਜਿਹੇ MLA ਮੁੱਖ ਮੰਤਰੀ ਸਾਹਿਬ ਤੋਂ ਵੀ ਵੱਡੀਆਂ ਗੱਲਾਂ ਕਰਦੇ ਨੇ। ਉਹ ਮੁੱਖ ਮੰਤਰੀ ਜਿਹੜੇ ਪੰਜਾਬ ਨੂੰ ਕਹਿੰਦੇ ਨੇ ਅਸੀਂ ਧੜੇਬੰਦੀ ਤੋਂ ਮੁਕਤ ਕਰਨਾ, ਅਸੀਂ ਪੰਜਾਬ ਨੂੰ ਪਿੰਡਾਂ ਦਾ ਪੰਜਾਬ ਬਣਾਉਣਾ, ਧੜੇਬੰਦੀ ਖਤਮ ਕਰਨੀ ਹੈ। ਤਮਾਮ ਤਰੀਕੇ ਦੇ ਸਵਾਲ ਨੇ ਤੇ ਇਹਨਾਂ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਇੰਟਰਨੈਸ਼ਨਲ ਕਬੱਡੀ ਖਿਡਾਰੀ ਵਿੱਕੀ ਘਨੌਰ, ਜਿਹੜੇ ਆਮ ਆਦਮੀ ਪਾਰਟੀ ਦੇ ਇੱਕ ਦਿੱਗਜ ਆਗੂ ਨੇ, ਮੋਹਰਲੀ ਸਫਾਂ ਦੇ ਵਿੱਚ ਵਿਚਰਦੇ ਨੇ, ਹਰਿਆਣਾ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉੱਥੇ ਚੋਣਾਂ ਨੇ, ਵਾਈਸ ਚੇਅਰਮੈਨ ਨੇ ਪੰਜਾਬ ਹੈਲਥ ਕਾਰਪੋਰੇਸ਼ਨ ਸਿਸਟਮ ਦੇ, ਇਹਦੇ ਨਾਲ ਨਾਲ ਪ੍ਰੈਜ਼ੀਡੈਂਟ ਨੇ ਪੰਜਾਬ ਸਪੋਰਟਸ ਵਿੰਗ ਦੇ। ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੁਹਾਡੀ ਬਾਈ ਜੀ ਹੁਣ, ਤੇ ਸਟੇਟ ਜਿਹੜੇ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਨੇ ਅਨਾਉਂਸ ਕਰਤਾ ਕਿ 15 ਅਕਤੂਬਰ ਨੂੰ ਚੋਣਾਂ ਹੋਣਗੀਆਂ। ਆਹਾ ਆਹਾ ਦਿਨ ਨੇ, ਤੇ ਪਹਿਲਾਂ ਫਿਰ ਆਪਾਂ ਸਾਰੀ ਗੱਲਾਂ ਕਰਾਂਗੇ। ਦੱਸੋ ਕਿ ਤਿਆਰੀਆਂ ਕਿੱਦਾਂ ਦੀਆਂ ਪਾਰਟੀਆਂ ਦੀ ਚੋਣਾਂ ਨੂੰ ਲੈ ਕੇ?
ਦੇਖੋ, ਇਹ ਗਰਾਊਂਡ ਨਾਲ ਜੁੜੀਆਂ ਚੋਣਾਂ ਹੁੰਦੀਆਂ ਜਿਹੜੀ ਸਰਪੰਚੀ ਦੀਆਂ ਹੁੰਦੀਆਂ। ਪਾਰਟੀ ਦੀਆਂ ਜਿਹੜੀਆਂ ਤਿਆਰੀਆਂ ਪੂਰੀ ਪੂਰੀ ਫੁੱਲ ਨੇ, ਪ੍ਰਸ਼ਾਸਨ ਪੂਰਾ ਜੁਟਿਆ ਹੋਇਆ ਜਿਹੜਾ ਚੋਣਾਂ ਦੀ ਤਿਆਰੀ 'ਚ, ਕਿਉਂਕਿ ਪ੍ਰਕਿਰਿਆ ਪਿਛਲੀ 1 ਤਰੀਕ ਤੋਂ ਲਗਾਤਾਰ ਹੀ ਜਿਹੜੀ 27 ਤਰੀਕ ਤੋਂ ਫਾਰਮ ਭਰਨ ਦੀ ਚੱਲੀ ਜਾ ਰਹੀ ਹੈ ਤੇ 4 ਤਰੀਕ ਲਾਸਟ ਆ, ਤੇ ਪੂਰੇ ਜ਼ੋਰ ਨਾਲ ਇਹ ਦੀ ਜਿਹੜੀ ਗਰਾਊਂਡ ਤੇ ਤਿਆਰੀ ਦੀ ਆਮ ਪਬਲਿਕ 'ਚ ਵੀ ਦੇਖਣ ਨੂੰ ਮਿਲ ਰਹੀ ਹੈ ਵੀ ਪੂਰਾ ਉਤਸ਼ਾਹ ਨਾਲ ਇਹ ਚੋਣਾਂ ਲੜੀਆਂ ਜਾਣਗੀਆਂ।
ਜੀ ਅੱਛਾ, ਐਂ ਦੱਸੋ ਮੈਨੂੰ, ਸਵਾਲ ਬੜੇ ਉੱਠ ਰਹੇ ਨੇ, ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਚੰਗੀ ਤਰ੍ਹਾਂ ਤਿਆਰੀ ਨਹੀਂ ਕੀਤੀ, ਕਾਗਜ਼ਾਂ ਦੀ ਪ੍ਰਕਿਰਿਆ ਦੇ ਵਿੱਚ ਬੜੀ ਤਰੁੱਟੀਆਂ ਹੈਗੀਆਂ ਨੇ, ਇਦਾਂ ਦੀ ਗੱਲ ਹੈ ਕੋਈ?
ਦੇਖੋ, ਪਤਾ ਕੀ ਗੱਲ ਹੁੰਦੀ ਆ, ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਆਈ ਆ ਉਦੋਂ ਤੋਂ ਵਿਰੋਧੀਆਂ ਦਾ ਇਹੀ ਕੰਮ ਰਿਹਾ ਵੀ ਇਹਨਾਂ ਦੀ ਕੋਈ ਚੰਗਿਆਈ ਤਾਂ ਦੇਖਣ ਨੂੰ ਲੱਭਣ ਨੂੰ ਨਹੀਂ ਦੀ ਕੋਸ਼ਿਸ਼ ਨਹੀਂ ਕਰਦੇ, ਉਹਨਾਂ ਦੀ ਬੁਰਾਈ ਤੇ ਹੀ ਜ਼ੋਰ ਰੱਖਦੇ ਆ, ਕਿਉਂਕਿ ਵਿਰੋਧੀਆਂ ਦਾ ਕੰਮ ਹੁੰਦਾ ਹੈ ਵਿਰੋਧ ਪੈਦਾ ਕਰਨਾ, ਲੋਕਾਂ 'ਚ ਥੋੜ੍ਹੀ ਖਟਾਸ ਪੈਦਾ ਕਰਨਾ। ਸੋ ਉਸ ਦੀ ਪ੍ਰਕਿਰਿਆ ਦਾ ਹੀ ਇਹ ਇੱਕ ਹਿੱਸਾ ਆ, ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਚੋਣਾਂ ਦੀ ਜਿਹੜੀ ਆ ਤਿਆਰੀ ਉਹ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਹੈਗੀ।
ਧੱਕਾ ਤਾਂ ਨਹੀਂ ਹੋਊਗਾ ਲੋਕਾਂ ਦੇ ਨਾਲ?
ਦੇਖੋ ਗੁਰਜਿੰਦਰ ਜੀ, ਪਤਾ ਕੀ ਗੱਲ ਹੈ, ਸਾਡਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਾਡਾ ਸੀਐਮ ਹੈ ਮਾਨ ਸਾਹਿਬ, ਉਹ ਬਹੁਤ ਹੀ ਇਮਾਨਦਾਰ ਤੇ ਨੇਕ ਦਿਲ ਇਨਸਾਨ ਹੈ। ਉਹਨਾਂ ਨੇ ਚੋਣਾਂ ਦੇ ਨਜ਼ਦੀਕ ਆ ਕੇ ਨਹੀਂ, ਸਗੋਂ 5-7 ਮਹੀਨੇ ਪਹਿਲਾਂ ਵੀ ਇੱਕ ਵੀਡੀਓ ਸੀਗੀ, ਇੱਕ ਸਟੇਜ ਤੋਂ ਇਹਨਾਂ ਨੇ ਬੋਲਿਆ ਸੀਗਾ ਵੀ ਸਰਪੰਚੀ ਇੱਕ ਜਿਹੜੀ ਸਿਆਸਤ ਗਰਾਊਂਡ ਦੀ ਸਿਆਸਤ ਨੂੰ ਸ਼ੁਰੂ ਕਰਦੀ ਹੈ, ਵੀ ਇਹ ਬੜੀ ਪਾਰਦਰਸ਼ੀ ਢੰਗ ਨਾਲ ਜਿਹੜੀ ਇਹ ਇਲੈਕਸ਼ਨ ਹੋਣੀ ਹੈ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸੁਨੇਹਾ ਸੀ ਵੀ ਜੇ ਸਰਬਸੰਮਤੀ ਨਾਲ ਕੋਈ ਵੀ ਪੰਚਾਇਤ ਚੁਣੀ ਜਾਵੇ ਇਮਾਨਦਾਰੀ ਨਾਲ, ਕਿਉਂਕਿ ਦੇਖੋ ਪਿੰਡਾਂ 'ਚ ਜਿਹੜੇ ਸਰਪੰਚੀ ਦੇ ਇਲੈਕਸ਼ਨ ਲੜਦੇ ਆ ਉਹ ਪਿੰਡ ਦੇ ਜੰਮਪਲ ਤੇ ਪਿੰਡ ਦੇ ਵਸਨੀਕ ਹੈ, ਪਿੰਡ ਦੇ ਲੋਕ ਹੀ ਉਹਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਆ ਵੀ ਇਹ ਇਨਸਾਨ ਅੱਛਾ ਆ, ਚੰਗਾ ਆ, ਪੜ੍ਹਿਆ ਲਿਖਿਆ ਆ, ਲੋਕਾਂ ਲਈ ਚੰਗਾ ਆ ਜਾਂ ਸਿਰਫ ਆਪਦੇ ਘਰ ਲਈ ਚੰਗਾ ਆ। ਸੋ ਉਸ ਦੇ ਚੱਲਦੇ ਹੀ ਮਾਨ ਸਾਹਿਬ ਦਾ ਇਹ ਐਲਾਨ ਸੀਗਾ ਵੀ ਬਿਲਕੁਲ ਪਹਿਲਾਂ ਆਪਣੇ ਇਮਾਨਦਾਰ ਜਿਹੜਾ ਪੜ੍ਹਿਆ ਲਿਖਿਆ ਕੋਈ ਨੌਜਵਾਨ ਤੋਂ ਜਿਹੜਾ ਸੂਝਵਾਨ ਆਗੂ ਆ ਉਹਨੂੰ ਤੁਸੀਂ ਸਰਪੰਚ ਬਣਾਓ ਪਿੰਡ ਦਾ, ਤਾਂ ਕਿ ਸਰਕਾਰ ਜਿਹੜੀ 5 ਲੱਖ ਰੁਪਏ ਦੀ ਸਹਾਇਤਾ ਵੀ ਦੇ ਸਕੇ। ਤੇ ਮੇਰਾ ਨਿੱਜੀ ਤੌਰ ਤੇ ਵੀ ਇਹ ਬੇਨਤੀ ਹੈ ਸਾਰੇ ਮੇਰੇ ਹਲਕੇ ਘਨੌਰ ਦੇ ਵਾਸੀਆਂ ਨੂੰ, ਨਿੱਜੀ ਪੰਜਾਬ ਵਾਸੀਆਂ ਨੂੰ, ਜਿੱਥੇ ਵੀ ਆਪਣੇ ਜਿਹੜੇ ਵੀ ਇਲੈਕਸ਼ਨ ਲੜ ਰਹੇ ਨੇ, ਵੀ ਜੇ ਸਹਿਮਤੀ ਹੁੰਦੀ ਹੈ ਉਹਦੇ ਬਾਰੇ ਗੱਲ ਨਹੀਂ ਹੈਗੀ, ਕਿਉਂਕਿ ਆਪਾਂ 5-7 ਲੱਖ ਰੁਪਈਆ ਇਲੈਕਸ਼ਨ ਤੇ ਵੀ ਲਾਵਾਂਗੇ, ਉਹਦੇ ਨਾਲ ਲੜਾਈ ਝਗੜੇ ਦਾ ਵੀ ਡਰ ਬਣਿਆ ਰਹਿੰਦਾ, ਵੀ ਉਹਦੇ ਨਾਲੋਂ ਚੰਗਾ ਹੈ ਵੀ ਕੋਈ ਤੁਸੀਂ ਸੂਝਵਾਨ ਬੰਦਾ ਚੁਣੋ, ਸਰਕਾਰ ਤੋਂ ਵੀ ਉਹ ਜਿਹੜਾ 5 ਲੱਖ ਰੁਪਏ ਮਿਲ ਰਿਹਾ ਉਹਦਾ ਫਾਇਦਾ ਲਓ, ਤੇ ਉਹ ਤੋਂ ਮਗਰੋਂ ਜਿਹੜਾ ਤੁਸੀਂ ਇਲੈਕਸ਼ਨ ਤੇ ਪੈਸੇ ਦੀ ਬਰਬਾਦੀ ਕਰਨੀ ਆ ਉਹਦਾ ਹੀ ਬਚਾਅ ਕਰਕੇ ਤੁਸੀਂ ਆਪਣੇ ਪਿੰਡ ਦੀ ਜਿਹੜੀ ਸਹਾਇਤਾ 'ਚੋਂ ਪੈਸਾ ਲਾਓ। ਬਾਕੀ ਸਰਕਾਰ ਬੜੇ ਪਾਰਦਰਸ਼ੀ ਢੰਗ ਨਾਲ ਇਹ ਇਲੈਕਸ਼ਨ ਜਿਹੜੀ ਪ੍ਰਸ਼ਾਸਨ ਦੀ ਪੂਰੀ ਤਿਆਰੀ।
ਇਹ ਸਵਾਲ ਮੈਂ ਇਸ ਕਰਕੇ ਕੀਤਾ ਕਿ ਧੱਕਾ ਨਹੀਂ ਹੋਊਗਾ ਕਿ ਮੈਨੂੰ ਲੋਕ ਮਿਲਦੇ ਨੇ ਗਰਾਊਂਡ ਲੈਵਲ ਦੇ ਉੱਪਰ, ਉਹ ਕਹਿੰਦੇ ਨੇ ਕਿ ਪਿਛਲੀ ਵਾਰ ਜੀ ਸਾਡੇ ਕਾਗਜ਼ ਰੱਦ ਹੋ ਗਏ ਸੀ, ਪਿਛਲੀ ਵਾਰ ਕੋਈ ਖਾਮੀ ਕੱਢਤੀ ਸਾਡੇ 'ਚ, ਅਸੀਂ ਪਾਰਟੀਸਪੇਟ ਕਰ ਨਹੀਂ ਪਾਏ। ਹੁਣ ਵੀ ਖੈਰ ਤੁਹਾਨੂੰ ਵੀ ਕੋਈ ਬੰਦਾ ਮਿਲਦਾ ਹੋਣਾ, ਗੱਲ ਕਰਦਾ ਹੋਣਾ, ਹੁਣ ਵੀ ਲੋਕਾਂ ਦੇ ਮਨਾਂ ਦੇ ਵਿੱਚ ਗੱਲ ਹੈਗੀ ਹੈ ਕਿਤੇ ਯਾਰ ਸਾਡੇ ਕਾਗਜ਼ ਨਾ ਰੱਦ ਹੋ ਜਾਣ, ਅਸੀਂ ਕਾਗਜ਼ ਲੈ ਕੇ ਜਾਈਏ ਰਿਟਰਨਿੰਗ ਅਫਸਰ ਕੋਲੇ ਤੇ ਕੋਈ ਘਾਟ ਵਾਧ ਕੱਢ ਕੇ ਸਾਨੂੰ ਗੇਮ ਦੇ ਵਿੱਚੋਂ ਕਿਤੇ ਬਾਹਰ ਨਾ ਕਰਤਾ ਜਾਵੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਪਰਸੈਪਸ਼ਨ ਬਣ ਗਈ ਕਿ ਜਿਹਦੀ ਸੱਤਾ ਹੁੰਦੀ ਹੈ ਉਹ ਬੰਦਾ ਧੱਕਾ ਤਾਂ ਕਰਦਾ।
ਨਹੀਂ, ਪਤਾ ਗੁਰਜਿੰਦਰ ਜੀ ਕੀ ਹੈ, ਜਿਹੜੀ ਪਹਿਲੀ ਸਰਕਾਰਾਂ ਦੀ ਸੀਗੀ ਆ, ਉਹਨਾਂ ਦੇ ਤੁਸੀਂ ਕਦੇ ਉਹਨਾਂ ਦੇ ਸੀਐਮ ਦਾ ਜਾਂ ਉਹਨਾਂ ਦੇ ਕਿਸੇ ਆਗੂ ਦਾ ਇਦਾਂ ਦੇ ਕੋਈ ਬਿਆਨ ਸੁਣੇ ਆ ਵੀ ਅਸੀਂ ਜਿਹੜਾ ਇਲੈਕਸ਼ਨ ਹੈ ਬੜੇ ਇਮਾਨਦਾਰੀ ਢੰਗ ਨਾਲ ਇਲੈਕਸ਼ਨ ਹੋਣਾ ਆ, ਤੇ ਸਿੱਧੀ ਜਿਹੀ ਗੱਲ ਤਾਂ ਉਹਨਾਂ ਨੇ ਇਹ ਕਿਹਾ, ਜਦੋਂ ਮਾਨ ਸਾਹਿਬ ਨੇ ਕਿਹਾ ਵੀ 40-40 ਲੱਖ ਰੁਪਏ ਜਿਹੜਾ ਪੈਸੇ ਚੱਕ ਕੇ ਨਾ ਪਹਿਲਾਂ ਦੇ ਉਸ ਟਾਈਮ ਦੇ ਲੀਡਰਾਂ ਨੂੰ ਦੇ ਕੇ ਜਾ ਕੇ ਕਾਗਜ਼ ਕੈਂਸਲ ਕਰਾਉਣ ਦੀ ਜਿਹੜੀ ਪ੍ਰਥਾ ਚੱਲੀ ਜਾ ਰਹੀ ਸੀਗੀ, ਵੀ ਇੱਦਾਂ ਦਾ ਕੋਈ ਵੀ ਗਲਤੀ ਨਾ ਕਰਿਓ। ਸਾਡੇ ਅਸੀਂ 40 ਦੇ 40 ਲਾ ਕੇ ਕਦੇ ਤੁਸੀਂ ਸਰਪੰਚੀ ਲੈਣ ਨੂੰ ਫਿਰਦੇ ਹੋ, ਅਸੀਂ ਇੱਦਾਂ ਦੇ ਸਰਪੰਚ ਨਹੀਂ ਚਾਹੁੰਦੇ। ਅਸੀਂ ਲੋਕਾਂ ਦੀ ਸੇਵਾ ਲਈ ਸਰਪੰਚ ਚੁਣਨਾ ਆ, ਤੁਸੀਂ ਚੁਣੋਗੇ, ਅਸੀਂ ਧੱਕਾ ਦੇ ਨਾਲ ਬਰਦਾਸ਼ਤ ਨਹੀਂ ਕਰਾਂਗੇ ਮਾਨ ਸਾਹਿਬ ਦੇ। ਸੋ ਰਹੀ ਗੱਲ ਜਿਹੜੀ ਪਹਿਲੀ ਸਰਕਾਰਾਂ ਸੀ ਉਹਨਾਂ ਦੇ ਤਾਂ ਹੈ ਹੀ ਸਰੇਆਮ, ਜਦੋਂ ਆਪਾਂ ਮੇਰੇ ਹਲਕੇ 'ਚ ਵੀ ਦੇਖਣ ਨੂੰ ਮਿਲਿਆ ਸਰਪੰਚ ਠੀਕ ਹੈ ਧੱਕੇ ਨਾਲ ਉਹਨਾਂ ਦੇ ਕਾਗਜ਼ ਕੈਂਸਲ ਹੋ ਗਏ। ਹੋ ਸਕਦਾ ਸੌਆਂ 'ਚੋਂ ਕਿਸੇ ਇੱਕ ਦੋ ਦਾ ਕੋਈ 19 ਇੱਕੀ ਗੱਲ ਹੋ ਸਕਦੀ ਹੈ, ਕਈ ਵਾਰੀ ਕੋਈ ਚੀਜ਼ ਕਾਲਮ ਪੂਰੀ ਨਹੀਂ ਹੁੰਦੀ, ਕੋਈ ਗੱਲ ਹੋ ਜਾਂਦੀ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਹੈਗੀ। ਮੈਂ ਆਪਣੇ ਜਿਹੜੇ ਹਲਕੇ ਦੇ ਖਾਸ ਕਰ ਲੋਕਾਂ ਨੂੰ ਵੀ ਇਹ ਬੇਨਤੀ ਕਰਨਾ ਚਾਹਾਂਗਾ ਵੀ ਤੁਸੀਂ ਆਪਣੀ ਜਿਹੜੀ ਪ੍ਰਕਿਰਿਆ ਹੈ, ਕਾਗਜ਼ੀ ਕਾਰਵਾਈ ਹੈ, ਉਹ ਪੂਰੇ ਹੀ ਸਹੀ ਢੰਗ ਨਾਲ ਪੂਰੇ ਇੱਕ ਚੰਗੇ ਸੂਝਵਾਨ ਵਕੀਲ ਜਾਂ ਪੜ੍ਹੇ ਲਿਖੇ ਜਿਸ ਬੰਦੇ ਨੂੰ ਇਸ ਚੀਜ਼ ਦਾ ਤਜਰਬਾ ਹੈ ਉਹਨੂੰ ਨਾਲ ਲੈ ਕੇ ਇਸ ਪ੍ਰਕਿਰਿਆ ਨੂੰ ਸਹੀ ਢੰਗ ਨਾਲ ਪੂਰਾ ਕਰੋ ਤੇ ਇਮਾਨਦਾਰੀ ਨਾਲ ਜਿਹੜੀ ਚੋਣ ਉਹ ਲੜੋ, ਤਾਂ ਕਿ ਤੁਸੀਂ ਇੱਕ ਆਪਣੇ ਪਿੰਡ ਨੂੰ ਵੀ ਇੱਕ ਅੱਛਾ ਸੁਚੱਜਾ ਜਿਹੜਾ ਮਾਹੌਲ ਉਹ ਦੇ ਸਕੋ ਤੇ ਰੰਗਲੇ ਪੰਜਾਬ 'ਚ ਆਪਣਾ ਬਣਦਾ ਜਿਹੜਾ ਹਿੱਸਾ ਤੁਸੀਂ ਮਾਨ ਸਾਹਿਬ ਦੇ ਨਾਲ ਰਲ ਕੇ ਪਾ ਸਕੋ।
ਜੋ ਹੁਣ ਜਿਸ ਤਰੀਕੇ ਦੀ ਪੰਚਾਇਤੀ ਚੋਣ ਹੋ ਰਹੀ ਹੈ, ਗਰਾਊਂਡ ਲੈਵਲ ਤੇ ਜੋ ਕੁਝ ਹੋ ਰਿਹਾ ਪੂਰੇ ਪੰਜਾਬ ਦੇ ਵਿੱਚ, ਕਿਸੇ ਵੀ ਵਿਧਾਨ ਸਭਾ ਹਲਕੇ ਦੇ ਵਿੱਚ, ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਕਸਬੇ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ ਜੋ ਕੁਝ ਵੀ ਵਾਪਰ ਰਿਹਾ, ਉਹ ਕੀ ਪਾਰਟੀ ਦੀ ਹਾਈ ਕਮਾਂਡ ਦੇ ਵਿੱਚ ਧਿਆਨ ਦੇ ਵਿੱਚ ਹੈ ਸਾਰਾ ਮੈਟਰ?
ਕਿਸ ਤਰ੍ਹਾਂ ਦਾ ਮਤਲਬ ਤੁਸੀਂ ਕੀ ਪੁੱਛ ਰਹੇ ਹੋ?
ਯਾਨੀ ਕਿ ਮੰਨ ਲਓ ਵੀ ਸਾਡੀ ਪਾਰਟੀ ਦੇ ਜਿਹੜੇ ਵਰਕਰ ਨੇ, ਵਲੰਟੀਅਰ ਨੇ, ਸਾਡੀ ਪਾਰਟੀ ਦੇ ਲੀਡਰ ਨੇ, ਜੋ ਜੋ ਜ਼ਿੰਮੇਵਾਰੀਆਂ ਉਹਨੂੰ ਦਿੱਤੀ ਗਈਆਂ, ਕਿ ਉਹਨਾਂ ਜ਼ਿੰਮੇਵਾਰੀਆਂ ਨੂੰ ਸਹੀ ਤਰੀਕੇ ਨਾਲ ਨਿਭਾ ਰਹੇ ਨੇ, ਪਾਰਟੀ ਵਾਚ ਕਰ ਰਹੀ ਹੈ ਇਹ?
ਕਿਉਂਕਿ ਦੇਖੋ ਪਤਾ ਕੀ ਗੱਲ ਹੁੰਦੀ ਆ, ਪਾਰਟੀ ਦਾ ਜਿਹੜੀ ਕੰਮ ਹੁੰਦਾ ਆ ਉਹ ਹਰ ਇੱਕ ਸਿਸਟਮ 'ਚ ਰਹਿ ਕੇ ਸਾਰੀ ਚੀਜ਼ ਨੂੰ ਸਹੀ ਮੇਨਟੇਨ ਕਰਨਾ ਹੁੰਦਾ ਆ। ਪਰ ਉੱਥੇ ਜਿੱਥੇ ਪਾਰਟੀ ਦੇ ਅਸੀਂ ਵੀ ਇੱਕ ਵਰਕਰ ਹਾਂ, ਤੋ ਅਸੀਂ ਵੀ, ਮੈਂ ਤੁਹਾਡੇ ਸਾਹਮਣੇ ਹੁਣ ਇਹੀ ਗੱਲ ਕਰ ਰਿਹਾ ਉਸੇ ਭਾਵੇਂ ਤੁਹਾਡੇ ਚੈਨਲ ਥਰੂ ਪਬਲਿਕਲੀ ਇਹ ਸਾਰੇ ਲੋਕਾਂ ਨੂੰ ਬੇਨਤੀ ਕਰ ਰਿਹਾ ਵੀ ਤੁਸੀਂ ਮਾਨ ਸਾਹਿਬ ਦਾ ਜਿਹੜਾ ਸੁਨੇਹਾ ਉਹਨੂੰ ਯਾਦ ਰੱਖਦੇ ਹੋਏ ਸਹੀ ਦਿਸ਼ਾ 'ਚ ਤੁਸੀਂ ਤੁਰੋ। ਕਿਸੇ ਦੇ ਕਹਿਣ ਤੇ, ਕਿਸੇ ਦੇ ਪਿੱਛੇ ਲੱਗਣ ਦੇ ਜਾਂ ਕਿਸੇ ਦੇ ਫੋਨ ਕਰਨ ਤੋਂ ਤੇ ਉਸ ਚੀਜ਼ਾਂ ਤੇ ਬਾਹਲਾ ਅਮਲ ਨਾ ਕਰੋ, ਤੁਸੀਂ ਆਪਣੇ ਪਿੰਡ ਦੇ ਨਾਲ ਰਲ ਮਿਲ ਕੇ ਚੱਲੋ।
ਅੱਛਾ, ਇੱਕ ਗੱਲ ਬਾਈ ਜੀ ਹੋਰ ਬੜਾ ਹੁੰਦੀ ਹੈ ਕਿ ਹਾਲਾਂਕਿ ਸਾਰੀਆਂ ਸਰਕਾਰਾਂ ਦੇ ਵਿੱਚ ਹੁੰਦਾ, ਤੁਹਾਡੀ ਸਰਕਾਰ ਦੇ ਵਿੱਚ ਵੀ ਹੈਗਾ ਕਿ 2 ਤੋਂ 3 ਤੋਂ 4 5 5 ਬੰਦੇ ਹੁੰਦੇ ਨੇ ਇੱਕੋ ਪਾਰਟੀ ਦੇ ਇੱਕੋ ਪਿੰਡ ਦੇ ਵਿੱਚ ਸਰਪੰਚ ਬਣਨ ਵਾਲੇ। ਜਦੋਂ ਇੱਕ ਨੂੰ ਹਾਂ ਕਰਤੀ ਜਾਂਦੀ ਹੈ, ਦੂਜੇ ਬੰਦੇ ਨਾਰਮਲੀ ਹੁੰਦਾ ਕਿ ਨਾਰਾਜ਼ ਹੋ ਜਾਂਦਾ ਯਾਰ ਕਿ ਅਸੀਂ ਵੀ ਨਾਲ ਤੁਰ ਰਹੇ ਸੀ, ਸਾਨੂੰ ਵੀ ਸਰਪੰਚ ਦੀ ਪਦਵੀ ਮਿਲ ਜਾਂਦੀ। ਉਸ ਚੀਜ਼ ਨੂੰ ਕਿਵੇਂ ਪਾਰਟੀ ਹੈਂਡਲ ਕਰੂਗੀ?
ਹਾਂ ਦਾ ਮਤਲਬ ਨਹੀਂ ਮੈਂ ਤੁਹਾਡੇ ਸਮਝਿਆ ਵੀ ਕਿਸੇ ਨੂੰ ਹਾਂ ਕਰੀ ਜਾਂਦੀ ਆ। ਹੁਣ ਕਿ ਪਾਰਟੀ ਕਿਸੇ ਨੂੰ ਹਾਂ ਨਹੀਂ ਕਰਦੀ, ਪਾਰਟੀ ਦੇ ਬੰਦੇ ਹੈਗੇ ਆ, ਉਹ ਚਾਰੇ ਅਧਿਕਾਰ ਰੱਖਦੇ ਆ ਵੀ ਉਹ ਲੜ ਸਕਦੇ ਆ, ਪਰ ਉਹ ਤੋਂ ਸਭ ਤੋਂ ਵੱਡਾ ਜਿਹੜਾ ਅਧਿਕਾਰ ਰੱਖਦਾ ਪਿੰਡ ਦੇ ਜਿਹੜੇ ਉੱਥੇ ਦੇ ਵੋਟਰ ਹੈ, ਉਹ ਅਧਿਕਾਰ ਰੱਖਦੇ ਆ, ਉਹ ਸਮਝਦੇ ਆ, ਉਹ ਜਾਣਦੇ ਆ ਵੀ ਕਿਹੜਾ ਬੰਦਾ ਕਿਹੜਾ ਚੰਗਾ ਆ ਕਿਹੜਾ ਨਹੀਂ ਆ। ਪਹਿਲ ਦੇ ਆਧਾਰ ਤੇ ਤੁਸੀਂ ਠੀਕ ਆ ਚਾਰਾਂ ਨੇ ਫਾਰਮ ਭਰੇ ਆ ਤਾਂ ਤੁਸੀਂ ਬੰਦੇ ਨੂੰ ਤਾਂ ਚੰਗੇ ਨੂੰ ਚੁਣੋਗੇ। ਸੋ ਪ੍ਰਕਿਰਿਆ ਤਾਂ ਪਿੰਡ ਦੇ ਜਿਹੜੇ ਵੋਟਰ ਆ ਉਹਨਾਂ ਦੇ ਹੱਥ 'ਚ।
ਤੇ ਹੋਰ ਆਮ ਆਦਮੀ ਪਾਰਟੀ ਦਾ ਕੀ ਕੁਝ ਖਾਸ ਹੈ? ਕਿਉਂਕਿ ਗੱਲ ਇਹ ਹੈ ਨਾ ਕਿ ਦੂਜੀ ਪਾਰਟੀਆਂ ਵਰਗੀ ਸਾਡੀ ਪਾਰਟੀ ਨਹੀਂ ਹੈ, ਵੱਖਰੀ ਪਾਰਟੀ ਹੈ।
ਦੇਖੋ, ਸਾਡੀ ਜਿਹੜੀ ਇਸ ਟਾਈਮ ਸਰਕਾਰ 'ਚ ਇਲੈਕਸ਼ਨ ਜਿਹੜਾ ਗਰਾਊਂਡ ਲੈਵਲ ਤੇ ਪਹਿਲੇ ਵਾਰੀ ਹੋਣ ਜਾ ਰਿਹਾ। ਸੋ ਇਹਦੇ ਬਾਰੇ ਤਾਂ ਤੁਹਾਨੂੰ ਆਨਸਰ ਇਹ ਤੋਂ ਇਲੈਕਸ਼ਨ ਤੋਂ ਬਾਅਦ ਹੀ ਤੁਸੀਂ ਆਪ ਵਾਚ ਕਰੋਗੇ ਕਿ ਦੂਜੀ ਪਾਰਟੀਆਂ ਦੇ ਇਲੈਕਸ਼ਨਾਂ 'ਚ ਤੇ ਸਾਡੀ ਪਾਰਟੀ ਦੇ ਇਲੈਕਸ਼ਨ 'ਚ ਕੀ ਫਰਕ ਰਿਹਾ। ਠੀਕ ਹੈ ਜੀ, ਸਾਡਾ ਪਾਰਟੀ ਇੱਕ ਇਮਾਨਦਾਰ ਪਾਰਟੀ ਹੈ, ਸੁਚੱਜੀ ਪਾਰਟੀ ਹੈ, ਮਾਨ ਸਾਹਿਬ ਦੇ ਜਿਹੜੇ ਨਿਰਦੇਸ਼ਾਂ ਤੇ ਚੱਲਦੀ ਪਾਰਟੀ ਆ। ਸੋ ਇਸ ਕਰਕੇ ਵੀ ਜਿਹੜੀ ਪਾਰਦਰਸ਼ਤਾ ਢੰਗ ਨਾਲ ਇਹ ਜਿਹੜੇ ਇਲੈਕਸ਼ਨ ਹੋਣਗੇ।
ਇੱਕ ਕਹਿੰਦੇ ਕਿ ਅਨਾਉਂਸ ਬੜੀ ਜਲਦੀ ਕਰਤੀ, ਥੋੜਾ ਸਮਾਂ ਰੱਖਿਆ ਵਿੱਚ, ਲੋਕਾਂ ਨੂੰ ਤਿਆਰੀ ਕਰਨ ਦਾ ਸਮਾਂ ਨਹੀਂ ਦਿੱਤਾ, ਕਾਗਜ਼ੀ ਕਾਰਵਾਈਆਂ ਜਾਂ ਹੋਰ ਇੱਕ ਲੰਮੀ ਪ੍ਰਕਿਰਿਆ ਦਾ ਹਿੱਸਾ ਹੁੰਦਾ। ਦੂਜਾ ਰੱਖਿਆ ਗਿਆ ਕਿ ਹੁਣ ਅਕਤੂਬਰ ਦਾ ਮਹੀਨਾ, ਕਿਸਾਨਾਂ ਦੀ ਵਾਢੀ ਅੱਗੇ ਬਿਜਾਈ ਸ਼ੁਰੂ ਹੋ ਜਾਣੀ ਹੈ, ਕਿ ਵਿੱਚ ਵਿਚਾਲੇ ਫਸਾਤੀਆਂ ਇਲੈਕਸ਼ਨਾਂ।
ਨਹੀਂ, ਕਈ ਵਾਰੀ ਕੁਝ ਚੀਜ਼ਾਂ ਦੇਖੋ ਕੋਰਟ ਦੇ ਪਹਿਲਾਂ ਕਿਸੇ ਕਾਰਨ ਕਰਕੇ ਥੋੜੀ ਡਿਲੇ ਹੋਈਆਂ, ਚੋਣਾਂ ਪਿੱਛੇ ਗਈਆਂ, ਥੋੜਾ ਜਿਹਾ ਇਲੈਕਸ਼ਨਸ ਵੀ ਅਦਰ ਸਟੇਟਸ 'ਚ ਆਈ ਗਏ ਆ, ਉਹਨਾਂ ਕਰਕੇ ਕੁਝ ਚਲੋ ਥੋੜਾ ਬਹੁਤਾ ਹੋ ਜਾਂਦਾ ਆ। ਪਰ ਇੰਨਾ ਕੁ ਤਾਂ ਹੈਗਾ ਨਾ, ਸਰਪੰਚ ਲੜਨ ਵਾਲਿਆਂ ਨੂੰ ਇਹਦਾ ਸੁੱਖ ਹੈਗਾ ਆ ਵੀ ਉਹਨਾਂ ਦਾ ਖਰਚਾ ਬਹੁਤ ਘੱਟ ਹੋ ਰਿਹਾ ਹੁਣ। ਨਹੀਂ ਬੜਾ ਮਹੀਨਾ ਮਹੀਨਾ ਡੇਢ ਮਹੀਨੇ ਦੀ ਅਨਾਉਂਸਮੈਂਟ ਦੇ ਖਰਚੇ ਬਹੁਤ ਹੋ ਜਾਂਦੇ ਸੀ। ਸੋ ਇਸੇ ਕਰਕੇ ਮੈਂ ਫਿਰ ਤੁਹਾਨੂੰ ਇਹ ਬੇਨਤੀ ਕਰ ਰਿਹਾ, ਮੇਰੇ ਜਿਹੜੇ ਲੜਨ ਵਾਲੇ ਇੱਛੁਕ ਭਰਾ ਨੇ, ਵੀ ਸਰਬਸੰਮਤੀ ਦੀ ਕੋਸ਼ਿਸ਼ ਕਰੋ, ਜਿੱਥੇ ਖੁਸ਼ੀ ਨਾਲ ਸਰਬਸੰਮਤੀ ਹੋਵੇ, ਨਾ ਕਿ ਕਿਸੇ ਦੇ ਦਬਾਅ ਹੇਠ ਸਰਬਸੰਮਤੀ ਹੋਵੇ, ਕਿਉਂਕਿ ਲੜਨ ਦਾ ਹੱਕ ਸਾਰਿਆਂ ਦਾ ਆ, ਪਰ ਪੈਸੇ ਦੀ ਬੱਚਤ ਵੀ ਹੁੰਦੀ ਆ ਸਰਬਸੰਮਤੀ ਨਾਲ।
ਸਰਬਸੰਮਤੀ ਬਾਈ ਜੀ ਸਿਆਸਤਾਂ ਹੋਣ ਦਿੰਦੀਆਂ ਨੇ ਪਿੰਡਾਂ 'ਚ?
ਦੇਖੋ, ਫਿਰ ਉਹੀ ਗੱਲ ਆ ਗਈ। ਮੈਂ ਹੁਣ ਜੇ ਮੰਨ ਕੇ ਚੱਲੋ ਤੁਹਾਡਾ ਪਿੰਡ ਹੈ, ਉਸ ਪਿੰਡ ਦੇ ਮੈਂ ਮੋਟੇ-ਮੋਟੇ ਬੰਦਿਆਂ ਬਾਰੇ ਤਾਂ ਜਾਣ ਸਕਦਾ, ਪਰ ਉਹਦੀ ਜਿਹੜੀ ਅੰਦਰਲੀ ਬਰੀਕੀ ਆ, ਉਹ ਤਾਂ ਪਿੰਡ ਦੇ ਜਿਹੜੇ ਵਸਿੰਦੇ ਆ ਉਹ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ ਹੁੰਦੇ ਆ ਵੀ ਕਿਹੜਾ ਬੰਦਾ ਚੰਗਾ ਆ, ਕਿਹੜਾ ਨਹੀਂ ਚੰਗਾ ਆ। ਹੁਣ ਜੇ ਸਾਨੂੰ ਅੱਜ ਤੱਕ ਇਹ ਗੱਲ ਨਹੀਂ ਸਮਝ ਆਈ, ਜਦੋਂ ਇੱਕ ਸਟੇਟ ਦੇ ਸੀਐਮ ਭਗਵੰਤ ਸਿੰਘ ਮਾਨ ਜੀ ਨੇ ਕਲੀਅਰ ਕਰਤਾ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੜ੍ਹਿਆ ਲਿਖਿਆ ਤੇ ਸੂਝਵਾਨ ਆਗੂ ਨੂੰ ਤੁਸੀਂ ਇੱਕ ਸਰਪੰਚ ਆਪਣਾ ਚੁਣੋ, ਇਹ ਤੋਂ ਹੋਰ ਪੰਜਾਬੀ 'ਚ ਬੰਦਾ ਕੀ ਕਹਿ ਸਕਦਾ? ਤੁਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਾਰੀ ਸਿਆਸਤ ਤੋਂ ਪਿੱਛੇ ਹਟ ਕੇ, ਕਿਸੇ ਦਬਾਅ ਤੋਂ ਪਿੱਛੇ ਹਟ ਕੇ ਤੁਸੀਂ ਇੱਕ ਇਮਾਨਦਾਰ ਬੰਦਾ ਆਪਣੇ ਪਿੰਡ 'ਚੋਂ ਨਹੀਂ ਲੱਭ ਸਕਦੇ, ਉਹਨੂੰ ਚੁਣੋ, ਤਾਂ ਤੁਹਾਡੇ ਪਿੰਡ 'ਚ ਮਾੜੇ ਅਨਸਰ ਵੜ ਹੀ ਨਹੀਂ ਸਕਦੇ।
ਨਹੀਂ, ਜਿਵੇਂ ਮੁੱਖ ਮੰਤਰੀ ਕਹਿੰਦੇ ਨੇ ਕਿ ਸਰਪੰਚ ਹੋਵੇ, ਸਰਪੰਚ ਹੋਵੇ ਪਿੰਡ ਦਾ, ਕਿਸੇ ਧੜੇ ਦਾ ਸਰਪੰਚ ਨਾ ਹੋਵੇ, ਕਿਸੇ ਪਾਰਟੀ ਦਾ ਸਰਪੰਚ ਨਾ ਹੋਵੇ। ਕਹਿੰਦੇ ਕਿ ਅਸੀਂ ਇਸੇ ਕਰਕੇ ਜਿਹੜਾ ਪੰਚਾਇਤ ਰਾਜ ਐਕਟ ਹੈ 1994, ਉਹਦੇ ਰੂਲ ਦੇ ਵਿੱਚ ਅਸੀਂ ਸੋਧ ਕੀਤੀ ਹੈ ਕਿ ਕੋਈ ਵੀ ਬੰਦਾ ਸਿੰਬਲ ਦੇ ਉੱਪਰ ਚੋਣ ਨਹੀਂ ਲੜੂਗਾ। ਹਾਲਾਂਕਿ ਲੜਦਾ ਕੋਈ ਪਹਿਲਾਂ ਵੀ ਨਹੀਂ ਸੀ, ਸਿੰਬਲ ਆਪਣੇ ਅਲਾਟ ਹੁੰਦੇ ਸੀ, ਪਰ ਐ ਹੁੰਦਾ ਸੀ ਕਿ ਜੇਕਰ ਕੋਈ ਬੰਦਾ ਚਾਹੇ ਤਾਂ ਲੈ ਸਕਦਾ ਸੀ ਆਪਣਾ ਪਾਰਟੀ ਸਿੰਬਲ। ਉਹ ਕਹਿੰਦੇ ਕਿ ਅਸੀਂ ਇਸੇ ਕਰਕੇ ਕੀਤਾ ਇਹ, ਮੁੱਖ ਮੰਤਰੀ ਕਹਿੰਦੇ ਕਿ ਪਿੰਡਾਂ ਦੇ ਵਿੱਚ ਧੜੇਬੰਦੀ ਦਾ ਉਭਾਰ ਨਾ ਹੋਵੇ। ਕੀ ਜੇਕਰ ਇੱਥੋਂ ਤੱਕ ਮੁੱਖ ਮੰਤਰੀ ਦੀ ਸੋਚ ਹੈਗੀ ਹੈ, ਫਿਰ ਜਿਹੜੇ ਪੋਲੀਟੀਕਲ ਲੋਕ ਨੇ ਉਹ ਦਖਲ ਨਾ ਦੇਣ ਪਿੰਡਾਂ ਦੇ ਵਿੱਚ, ਪਿੰਡ ਆਪਣੇ ਸਰਪੰਚ ਆਪ ਚੁਣ ਲੈਣਗੇ?
ਤਾਂ ਮਾਨ ਸਾਹਿਬ ਨੇ ਵੀ ਤੇ ਇਹੀ ਗੱਲ ਕਹੀ ਆ। ਮਾਨ ਸਾਹਿਬ ਨੇ ਸਿੱਧੀ ਸਿੱਧੀ ਗੱਲ ਇਹੀ ਕਹੀ ਹੈ ਵੀ ਤੁਸੀਂ ਪਿੰਡਾਂ ਚੋਂ ਪੜ੍ਹੇ ਲਿਖੇ ਤੇ ਸੂਝਵਾਨ ਆਗੂਆਂ ਨੂੰ ਪਿੰਡ ਵਾਸੀ ਹੀ ਚੁਣਨਗੇ, ਤੁਸੀਂ ਆਪ ਚੁਣੋ। ਇੱਥੇ ਸਿਆਸੀ ਲੀਡਰਾਂ ਦਾ ਮਤਲਬ ਹੀ ਨਹੀਂ ਬਣਦਾ।
ਠੀਕ ਹੈ, ਉਹ ਅਲੱਗ ਗੱਲ ਹੈ ਕਿ ਇੱਕ ਪ੍ਰਕਿਰਿਆ ਚੱਲੀ ਆ ਰਹੀ ਆ, ਕਿਉਂਕਿ ਮੌਕੇ ਦੇ ਸਾਰੇ ਜਿਹੜੇ ਲੀਡਰ ਆ, ਕੋਈ ਭਾਵੇਂ ਕਿਸੇ ਵੀ ਪਾਰਟੀ ਦਾ ਹੋ ਸਕਦਾ, ਕੋਈ ਨਾ ਕੋਈ ਕਿਸੇ ਦੇ ਨਾਲ ਜੁੜਿਆ ਹੋ ਸਕਦਾ, ਪਰ ਜਿਹੜੀ ਤੁਸੀਂ ਮੌਕੇ ਦੀ ਜਿਹੜੀ ਸਟੇਟਮੈਂਟ ਹੈ ਉਹ ਤਾਂ ਦੇਖੋ ਤੁਸੀਂ ਵੀ ਤੁਸੀਂ ਆਪਣੇ ਆਪ ਤੋਂ ਇੱਕ ਸੂਝਵਾਨ ਪੜ੍ਹੇ ਲਿਖੇ ਆਗੂ ਚੁਣੋ, ਕਿਸੇ ਦੇ ਦਬਾਅ ਦੀ ਗੱਲ ਨਹੀਂ ਹੈਗੀ। ਕਿਉਂਕਿ ਜੇ ਤੁਸੀਂ ਚਾਹੁੰਦੇ ਹੋ ਸੂਝਵਾਨ ਆਗੂ, ਜਿਹੜਾ ਸੂਝਵਾਨ ਦਾ ਮਤਲਬ ਕੀ ਹੋਇਆ, ਉਹ ਕਿਸੇ ਵੀ ਪਾਰਟੀ ਦਾ ਬੰਦਾ ਆ, ਸਰਕਾਰ ਕਿਸੇ ਵੀ ਕੋਈ ਵੀ ਹੋਵੇ, ਉਹਨੇ ਸਰਕਾਰ ਦੇ ਨਾਲ ਰਲ ਕੇ ਆਪਣੇ ਪਿੰਡ ਨੂੰ ਸੁਚੱਜਾ ਤੇ ਸਾਫ਼ ਸੁਥਰਾ ਤੇ ਹਰਿਆਵਲਾ ਬਣਾਉਣਾ ਆ। ਜਦੋਂ ਹਰਿਆਵਲਾ ਬਣਾਉਣਾ ਹੈ ਤੇ ਮਾਨ ਸਾਹਿਬ ਦੀ ਸੋਚ ਨਾਲ ਉਹ ਰਲੀ ਗਈ ਚੀਜ਼ ਹੈ, ਕਿਉਂਕਿ ਮਾਨ ਸਾਹਿਬ ਵੀ ਚਾਹੁੰਦੇ ਆ ਵੀ ਹਾਂ ਸਾਡਾ ਜਿਹੜਾ ਪੰਜਾਬ ਹੈ ਉਹ ਰੰਗਲਾ ਹੋਵੇ। ਸੋ ਇਸ ਕਰਕੇ ਜਿਹੜਾ ਆਗੂ ਆ ਉਹ ਗਰਾਊਂਡ ਲੈਵਲ ਤੇ ਵੀ ਸੂਝਵਾਨ ਚਾਹੀਦਾ ਹੈ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਪਿੰਡ ਆਪਣੇ ਸਰਪੰਚ ਆਪ ਚੁਣਨ, ਕਿਸੇ ਦੇ ਦਬਾਅ ਦੇ ਹੇਠ ਨਾ ਆਉਣ, ਕਿਉਂਕਿ ਪਿੰਡਾਂ ਦੇ ਆਪਸੀ ਭਾਈਚਾਰੇ ਹੁੰਦੇ ਨੇ, ਲੋਕਾਂ ਨੇ ਤਾਂ ਆਪਸ ਦੇ ਵਿੱਚ ਮਿਲ ਵਰਤ ਕੇ ਰਹਿਣਾ ਹੁੰਦਾ। ਆਹੀ ਪਾਰਟੀ ਦੀ ਕੋਸ਼ਿਸ਼ ਹੈ।
ਬਿਲਕੁਲ ਆਹੀ ਗੁਰਜਿੰਦਰ ਜੀ, ਆਹੀ ਕੋਸ਼ਿਸ਼ ਹੈ। ਆਪਣੇ ਘਰਾਂ 'ਚ ਹੁਣ ਬਣੀਆਂ ਕੋਠੀਆਂ ਤਾਂ ਇਹ ਲੱਗੀਆਂ ਥੋੜ੍ਹੇ ਅਲੱਗ-ਅਲੱਗ ਲੱਗੇ ਆ ਕੋਠੀ ਬਣਾਉਣ, ਨੀਹਾਂ ਭਰਨ, ਕੰਧਾਂ ਨੂੰ ਕੰਧਾਂ ਜੁੜੀਆਂ ਹੁੰਦੀਆਂ ਸੀ, ਕੋਠੇ ਨੂੰ ਕੋਠੇ ਜੁੜੇ ਹੁੰਦੇ ਸੀ। ਤਾਂ ਫਿਰ ਅਸੀਂ ਜਦੋਂ ਕੋਠੇ ਨੂੰ ਕੋਠੇ ਜੁੜੇ ਆ ਤੇ ਪਿੰਡ ਪਿੰਡ ਨਹੀਂ ਹੈਗਾ, ਇਹ ਸਮੁੱਚਾ ਬਰਾਦਰੀ ਦਾ, ਧਰਮਾਂ ਦਾ ਇੱਕ ਵੱਡਾ ਘਰ ਹੈ। ਤੋ ਇਸ ਘਰ ਨੂੰ ਕਿਸੇ ਦੇ ਪ੍ਰੈਸ਼ਰ ਹੇਠ ਆ ਕੇ, ਕਿਸੇ ਦੇ ਕਹਿਣ ਕਰਕੇ ਆਪਣੇ ਘਰ ਨੂੰ ਤੋੜੀਦਾ ਨਹੀਂ ਹੁੰਦਾ। ਘਰ ਦੀ ਜਿਹੜੀ ਸੰਮਤੀ ਹੈ ਉਹ ਬਣਾ ਕੇ ਰੱਖਣੀ ਚਾਹੀਦੀ ਹੈ। ਇਸ ਕਰਕੇ ਮੈਂ ਆਪਣੇ ਸਾਰੇ ਹੀ ਪੰਜਾਬ ਵਾਸੀ ਜੋ ਇਲੈਕਸ਼ਨ 'ਚ ਸਾਡੇ ਬਿਜੀ ਆ ਜਾਂ ਸਾਡੇ 'ਚ ਲੜਨਾ ਚਾਹੁੰਦੇ ਆ ਜਾਂ ਵੋਟਰ ਹੈ ਸਾਡੇ, ਖਾਸ ਕਰ ਮੇਰੇ ਹਲਕੇ ਦੇ ਘਨੌਰ ਦੇ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗਾ, ਕਿਉਂਕਿ ਆਪਣੀ ਪਿੰਡ ਦੀ ਜਿਹੜੀ ਭਾਈਚਾਰਕ ਸਾਂਝ ਹੈ ਉਹ 'ਚ ਵਖਰੇਵਾਂ ਨਾ ਤੁਸੀਂ ਪੈਦਾ ਕਰੋ। ਇੱਦਾਂ ਦੀ ਲਾਈਨ ਕਦੇ ਨਾ ਕੋਈ ਖਿੱਚੋ ਜਿਹੜੀ ਲਾਈਨ ਕਦੇ ਮਿਟਾਈ ਨਾ ਜਾ ਸਕੇ, ਕਿਉਂਕਿ ਬਾਹਰਲਿਆ ਕੋਈ ਵੀ ਆ ਕੇ ਭਾਵੇਂ ਕੋਈ ਕਿਸੇ ਤਰ੍ਹਾਂ ਦਾ ਹੋਵੇ, ਤੁਹਾਨੂੰ ਕੋਈ ਪ੍ਰੈਸ਼ਰਾਈਜ਼ ਕਰੇ, ਉਹਨਾਂ ਤਾਂ ਕਰਕੇ ਇੱਕ ਦਫਾ ਚਲੇ ਜਾਣਾ, ਪਰ ਆਪਾਂ ਤਾਂ ਹਮੇਸ਼ਾ ਹੀ ਆਪਣੇ ਪਿੰਡ 'ਚ ਰਹਿਣਾ ਨਾ, ਕਿਤੇ ਨਾ ਕਿਤੇ ਆਪਾਂ ਫਿਰ ਮੂੰਹ ਮੁੱਥੇ ਲੱਗਣਾ ਆ, ਸੌ ਰਿਸ਼ਤਿਆਂ 'ਚ ਵਿਚਰਦੇ ਹੋਏ ਫਿਰ ਇਕੱਠੇ ਹੋਣਾ ਆ। ਇਸ ਕਰਕੇ ਇਸ ਜਿਹੜੀ ਚੋਣ ਨੂੰ ਬੜੇ ਪਿਆਰ ਤੇ ਮੁਹੱਬਤ ਨਾਲ ਤੁਸੀਂ ਲੜੋ ਤੇ ਇਹਨੂੰ ਲੜੋ ਨਾ, ਇਸ ਨੂੰ ਤੁਸੀਂ ਇੱਕ ਤਰ੍ਹਾਂ ਦਾ ਮੈਚ ਵਾਂਗੂ ਖੇਡੋ ਵੀ ਹਾਂ, ਕਿਉਂਕਿ ਮੈਂ ਤਾਂ ਸਪੋਰਟਸਮੈਨ ਹਾਂ, ਸਪੋਰਟਸਮੈਨ ਵਾਲੀ ਭਾਸ਼ਾ ਗੱਲ ਕਰੂੰਗਾ ਵੀ ਖੇਡੋ ਕਿ ਤੁਸੀਂ ਖੇਡਦੇ ਵੇ ਬੇਸ਼ੱਕ ਇੱਕ ਦੂਜੇ ਦੇ ਵਿਰੋਧੀ ਹੋ ਸਕਦੇ ਹੋ, ਪਰ ਬਾਅਦ 'ਚ ਤੁਸੀਂ ਇਦਾਂ ਦਾ ਹੋ ਵੀ ਤੁਸੀਂ ਇਕੱਠੇ ਬੈਠ ਕੇ ਚਾਹ ਪਾਣੀ ਜਿਹੜੀ ਉਹ ਸਾਂਝੀ ਕਰ ਸਕੋ।
ਯਾਨੀ ਕਿ ਵੋਟਾਂ ਨੂੰ ਕੋਈ ਤੁਸੀਂ ਨਿੱਜੀ ਦੁਸ਼ਮਣੀ ਲੈ ਕੇ ਨਾ ਚੱਲੋ।
ਨਾ ਨਾ ਨਾ, ਬਿਲਕੁਲ ਹੀ ਨਾ ਜੀ, ਬਿਲਕੁਲ ਹੀ ਨਾ।
ਜੀ, ਸੋ ਵਿੱਕੀ ਜੀ, ਸ਼ੁਕਰੀਆ, ਧੰਨਵਾਦ ਤੁਹਾਡਾ, ਤੁਸੀਂ ਨਾਲ ਜੁੜੇ ਤੇ ਲੋਕ ਤੁਹਾਡੀਆਂ ਗੱਲਾਂ ਸੁਣ ਕੇ ਆਸਵੰਦ ਵੀ ਨੇ ਕਿ ਜਿਹੜੀਆਂ ਗੱਲਾਂ ਤੁਸੀਂ ਸਾਰੀ ਕਹੀਆਂ, ਪੂਰੇ ਪੰਜਾਬ ਦੇ ਵਿੱਚ ਪਾਰਟੀ ਉਸ ਤਰੀਕੇ ਦੇ ਨਾਲ ਚੱਲੂਗੀ।
ਠੀਕ ਹੈ ਜੀ।
ਪੰਜਾਬ ਆਮ ਆਦਮੀ ਪਾਰਟੀ ਜਿਹੜੇ ਲੀਡਰ ਨੇ ਉਹਨਾਂ ਨੂੰ ਕੋਈ ਉਲਾਂਭਾ ਨਹੀਂ ਥੱਲਿਓਂ ਜਾਊਗਾ, ਲੋਕ ਵੀ ਆਸਵੰਦ ਨੇ ਇਸ ਗੱਲ ਨੂੰ ਲੈ ਕੇ।
ਕਈ ਵਾਰੀ ਗੁਰਵਿੰਦਰ ਜੀ, ਮੈਂ ਤੁਹਾਡੀ ਸੌਰੀ ਗੱਲ ਕੱਟਣ ਲੱਗਿਆ, ਜਿਵੇਂ ਕਈ ਵਾਰੀ ਪਤਾ ਕੀ ਤੁਸੀਂ ਵਿੱਚ MLA ਸਾਹਿਬ ਦੀ ਗੱਲ ਕੀਤੀ ਸੀ ਕੋਈ, ਹਾਂ, ਤੇ ਦੇਖੋ ਮੈਂ ਉਹ ਸੁਣਿਆ ਨਹੀਂ ਹੈਗੀ ਸਪੀਚ, ਮੈਨੂੰ ਨਹੀਂ ਪਤਾ।
ਜੀ, ਜੈਤੋਂ ਦੇ MLA ਜੀ।
ਕਈ ਵਾਰੀ ਨਾ ਕੁਛ ਗੱਲ ਬੰਦਾ ਕਰਨਾ ਕੁਛ ਹੋਰ ਚਾਹੁੰਦਾ ਆ, ਉਹਦੇ ਮਤਲਬ ਕੁਛ ਹੋਰ ਨਿਕਲ ਜਾਂਦੇ ਆ।
ਜੀ
ਬਾਕੀ ਕਿਉਂਕਿ ਸਾਰੇ ਹੀ ਜਿਹੜੀ ਇੱਦਾਂ ਨਹੀਂ ਹੈਗਾ ਵੀ ਕੋਈ ਆਪਣੇ ਸੀਨੀਅਰ ਆਗੂ ਤੋਂ, ਮਾਨ ਸਾਹਿਬ ਤੋਂ ਜਾਂ ਸੀਐਮ ਤੋਂ ਉੱਪਰ ਉੱਠ ਕੇ ਕੋਈ ਗੱਲ ਕਰਦਾ, ਇਦਾਂ ਦੀ ਕੋਈ ਕਿਸੇ ਤਰ੍ਹਾਂ ਦੀ ਗੱਲ ਨਹੀਂ ਹੁੰਦੀ, ਕਿਉਂਕਿ ਕਈ ਵਾਰੀ ਗੱਲ ਦਾ ਮਤਲਬ ਕੁਝ ਹੋਰ ਨਿਕਲ ਜਾਂਦਾ ਆ। ਸੋ ਇਸ ਕਰਕੇ ਸਾਰੇ ਜਿਹੜੇ ਐਮਐਲਏ ਸਾਹਿਬਾਨ ਹੈ ਜਾਂ ਕੋਈ ਆਪਣੇ ਪਾਰਟੀ ਦੇ ਜਿਹੜੇ ਸਾਰੇ ਜਿਨ੍ਹਾਂ ਦੀ ਡਿਊਟੀ ਹੈ, ਜੋ ਪਾਬੰਦ ਹੈ, ਉਹ ਬਿਲਕੁਲ ਇਸ ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ ਖੜੇ ਆ ਤੇ ਲੋਕਾਂ ਦੇ ਨਾਲ ਕੰਮ ਕਰ ਰਹੇ।
ਜੀ, ਸ਼ੁਕਰੀਆ ਵਿੱਕੀ ਜੀ। ਦੋਸਤੋ, ਮੇਰੇ ਨਾਲ ਪੰਚਾਇਤੀ ਚੋਣਾਂ ਦੇ ਇਸ ਛੋਟੀ ਜੀ ਗੱਲਬਾਤ ਦੇ ਵਿੱਚ ਇੰਟਰਨੈਸ਼ਨਲ ਕਬੱਡੀ ਖਿਡਾਰੀ ਵਿੱਕੀ ਘਨੌਰ, ਜਿਹੜੇ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਆਗੂ ਵੀ ਨੇ ਤੇ ਵਾਈਸ ਚੇਅਰਮੈਨ ਨੇ ਪੰਜਾਬ ਹੈਲਥ ਕਾਰਪੋਰੇਸ਼ਨ ਸਿਸਟਮ ਦੇ, ਉਹਨਾਂ ਨਾਲ ਗੱਲਬਾਤ ਕੀਤੀ। ਉਮੀਦ ਹੈ ਤੁਹਾਨੂੰ ਸਾਰੀ ਗੱਲਾਂ ਚੰਗੀਆਂ ਲੱਗੀ ਹੋਣਗੀਆਂ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੇ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ ਕਿ ਇਹਨਾਂ ਗੱਲਾਂ ਬਾਬਤ ਤੁਹਾਡੀ ਕੀ ਰਾਏ ਹੈ।